ਨਮਸਕਾਰ ਜੀ। ਇਹ ਵੀਡੀਓ ਖਾਸ ਉਹਨਾਂ ਮਾਂ-ਬਾਪ ਲਈ ਹੈ ਜਿਨ੍ਹਾਂ ਦੇ ਬੱਚੇ, ਕੁੜੀਆਂ ਜਾਂ ਮੁੰਡੇ, ਬੱਚੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਜਿਨ੍ਹਾਂ ਦੇ ਬੱਚੇ ਸਾਰਾ ਸਾਰਾ ਦਿਨ ਮੋਬਾਈਲ ਦੇ ਵਿੱਚ ਕੁਛ ਨਾ ਕੁਛ ਕਰਦੇ ਰਹਿੰਦੇ ਨੇ। ਮੈਂ ਨਾਲ ਇੱਕ ਫੋਟੋ ਚਲਾ ਰਿਹਾ, ਆਪਣੀ ਇੰਡੀਆ ਦੀ ਹੀ ਗੱਲ ਹੈ, ਪੰਜਾਬ ਤੋਂ ਬਾਹਰ ਦੀ ਗੱਲ ਹੈ। ਨੀਚੇ ਫੋਟੋ ਚਲਾ ਰਿਹਾ, ਖਬਰ ਤੁਸੀਂ ਪੜ੍ਹਨੀ ਹੈ ਤੇ ਮੈਂ ਲਿੰਕ ਪਾ ਦਿੰਦਾ, ਪੜ੍ਹ ਲਿਓ। ਇੱਕ ਤੇਰਾਂ ਚੌਦਾਂ ਸਾਲ ਦਾ ਬੱਚਾ ਸਾਰਾ ਸਾਰਾ ਦਿਨ ਮੋਬਾਈਲ ਦੇ ਵਿੱਚ ਗੇਮ ਖੇਡਦਾ ਰਹਿੰਦਾ ਸੀ। ਮਾਂ ਬਾਪ ਨੇ ਪੁੱਛਣਾ ਕੀ ਕਰਦਾ ਪਿਆ, ਤਾਂ ਕਹਿੰਦਾ ਜੀ ਮੈਂ ਸਟੱਡੀ ਕਰ ਰਿਹਾ, ਮੈਂ ਪੜ੍ਹ ਰਿਹਾ, ਮੈਂ ਆਪਣੀ ਕੰਸਾਈਨਮੈਂਟ ਪੂਰੀ ਕਰ ਰਿਹਾ, ਬਹਾਨਾ ਲਗਾਉਂਦਾ ਸੀ। ਲੇਕਿਨ ਬਾਪ ਨੇ ਆਪਣੀ ਜ਼ਮੀਨ ਵੇਚ ਕੇ ਚੌਦਾਂ ਪੰਦਰਾਂ ਲੱਖ ਰੁਪਏ ਆਪਣੇ ਅਕਾਊਂਟ ਦੇ ਵਿੱਚ ਰੱਖਿਆ ਸੀ। ਤੇ ਉਹ ਜਿਹੜਾ ਤੇਰਾਂ ਚੌਦਾਂ ਸਾਲ ਦਾ ਬੱਚਾ ਸੀ, ਬਾਪ ਦੇ ਅਕਾਊਂਟ ਦਾ ਐਕਸੈਸ ਉਹਦੇ ਕੋਲ ਸੀਗਾ, ਆਨਲਾਈਨ ਇੰਟਰ ਬੈਂਕ ਇੰਟਰਨੈਟ ਬੈਂਕਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਹੌਲੀ ਹੌਲੀ ਕਰਦਾ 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 ਤੇਰਾਂ ਲੱਖ ਰੁਪਈਆ ਉਹ ਉਸ ਗੇਮ ਦੇ ਵਿੱਚ ਹਾਰ ਗਿਆ। ਹਾਰ ਗਿਆ ਜਾਂ ਕੀ ਹੋਇਆ ਮੈਨੂੰ ਤਾਂ ਪਤਾ ਨਹੀਂ, ਫ੍ਰੀ ਫਾਇਰ ਬਾਰੇ ਸੁਣਿਆ ਪਰ ਜ਼ਿੰਦਗੀ ਦੇ ਵਿੱਚ ਮੈਂ ਆਪਣੇ ਫੋਨ ਤੇ ਚਲਾਈ ਨਹੀਂ ਕਦੀ। ਫ੍ਰੀ ਫਾਇਰ ਦੇ ਵਿੱਚ ਕੀ ਉਹਨੇ ਕੀਤਾ, ਕੀ ਨਹੀਂ ਕੀਤਾ, ਮੈਨੂੰ ਨਹੀਂ ਪਤਾ। ਤੇਰਾਂ ਲੱਖ ਰੁਪਈਆ ਉਹਦੇ ਵਿੱਚ ਹਾਰ ਗਿਆ। ਤਾਂ ਜਦੋਂ ਉਹ ਹੋਸ਼ ਵਿੱਚ ਆਇਆ ਹਨਾ, ਸਮਝ ਆਈ ਕਿ ਮੈਂ ਤਾਂ ਇੰਨਾ ਪੈਸਾ ਹਾਰ ਚੁੱਕਿਆ ਹਾਂ, ਇਹ ਹੋ ਗਿਆ, ਉਹ ਹੋ ਗਿਆ। ਤਾਂ ਇਸ ਡਰ ਤੋਂ ਕਿ ਬਾਪ ਮਾਰੇਗਾ, ਮਾਂ ਮਾਰੇਗੀ, ਉਹ ਤੇਰਾਂ ਸਾਲ ਦੇ ਬੱਚੇ ਨੇ ਘਰ ਦੇ ਵਿੱਚ ਆਪਣੇ ਆਪ ਨੂੰ ਫਾਂਸੀ ਲਗਾ ਲਈ। ਸਕੂਲੋਂ ਉਹਦੀ ਵੱਡੀ ਭੈਣ ਆਈ, ਘਰ ਆ ਕੇ ਉਹਨੇ ਦੇਖਿਆ ਤੇ ਉਹਦੇ ਭਰਾ ਦੀ ਲਾਸ਼ ਜਿਹੜੀ ਪੱਖੇ ਨਾਲ ਲਟਕ ਰਹੀ ਸੀ। ਜਦੋਂ ਸਾਰੀ ਤਹਿਕੀਕਾਤ ਕੀਤੀ ਪੁਲਿਸ ਨੇ ਤਾਂ ਵਿੱਚੋਂ ਇਹ ਕੇਸ ਨਿਕਲ ਕੇ ਆਇਆ ਕਿ ਤੇਰਾਂ ਲੱਖ ਰੁਪਇਆ ਉਹਦੇ ਬਾਪ ਦੇ ਅਕਾਊਂਟ ਦੇ ਵਿੱਚੋਂ ਦੀ ਜਦੋਂ ਸਟੇਟਮੈਂਟ ਕਢਾਈ ਗਈ ਤਾਂ ਉਹ ਸਾਰੀ ਸਟੇਟਮੈਂਟ ਦੇ ਵਿੱਚ ਆਇਆ ਕਿ ਸਾਰੇ ਪੈਸੇ online gaming, online gaming. Phone check ਕੀਤਾ ਗਿਆ ਤੇ ਫੋਨ ਦੇ ਵਿੱਚ ਫ੍ਰੀ ਫਾਇਰ ਸੀ। ਨਾਲ ਦੇ ਕਿਸੇ ਬੱਚਿਆਂ ਨੇ, ਨਾਲ ਦੇ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਆਫਿਸਰ ਨੇ ਸਭ ਕੁਝ ਚੈੱਕ ਕੀਤਾ ਤਾਂ ਪਤਾ ਲੱਗਾ ਕਿ ਉਹ ਜਿਹੜਾ ਤੇਰਾਂ ਲੱਖ ਰੁਪਇਆ ਸੀਗਾ, ਸਾਰਾ ਸਾਰਾ ਉਸ ਗੇਮ ਦੇ ਮਾਧਿਅਮ ਤੋਂ ਬੱਚਾ ਹਾਰ ਗਿਆ। ਤੇ ਸਿਰਫ ਇਸ ਡਰ ਤੋਂ ਉਹਨੇ ਆਪਣੀ ਜਾਨ ਦੇ ਦਿੱਤੀ ਕਿ ਮਾਂ-ਬਾਪ ਮੈਨੂੰ ਮਾਰਨਗੇ। ਹੁਣ ਮਾਂ ਵਿਚਾਰੀ ਰੋ ਰਹੀ ਹੈ ਕਿ ਪੈਸੇ ਤਾਂ ਵਾਪਸ ਆ ਜਾਂਦੇ ਪਰ ਮੇਰੇ ਬੱਚੇ ਨੇ ਵਾਪਸ ਨਹੀਂ ਆਉਣਾ। ਇਸ ਕਰਕੇ ਸਾਡਾ ਇਹ ਕਹਿਣਾ ਨਹੀਂ ਹੈ ਕਿ ਤੁਸੀਂ ਆਪਣੇ ਬੱਚਿਆਂ ਕੋਲੋਂ ਫੋਨ ਖੋਹ ਲਓ, ਲੇਕਿਨ ਤੁਹਾਡੇ ਬੱਚੇ ਤੁਹਾਡੇ ਫੋ ਉਸ ਆਪਣੇ ਮੋਬਾਇਲ ਦੇ ਉੱਤੇ ਕੀ ਕਰ ਰਹੇ ਹੈ, ਕੀ ਨਹੀਂ ਕਰ ਰਹੇ, ਉਹਦੀ ਸਾਰੀ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਹੈ। ਆਪਣੇ ਬੱਚਿਆਂ ਨੂੰ ਆਪਣੇ ਅਕਾਊਂਟਾਂ ਦੇ ਐਕਸੈਸ ਨਾ ਦਿਓ। ਦੂਸਰੀ ਗੱਲ, ਆਨਲਾਈਨ ਕਈ ਸੈਟਿੰਗਸ ਹੈਗੀਆਂ, ਆਨਲਾਈਨ ਇੰਨੀ ਸੈਟਿੰਗਸ ਹੈਗੀਆਂ ਕਿ ਤੁਸੀਂ ਆਪਣੇ ਬੱਚੇ ਦੇ ਮੋਬਾਇਲ 'ਤੇ ਕਈ ਚੀਜ਼ਾਂ ਨੂੰ ਬਲੋਕ ਕਰ ਸਕਦੇ ਹੋ ਕਿ ਔਨਲਾਈਨ ਗੇਮ ਨਾ ਖੇਡ ਪਾਵੇ, ਔਨਲਾਈਨ ਕਈ ਜਿਹੜੀਆਂ ਸਾਈਟਾਂ ਬੱਚਿਆਂ ਵਾਸਤੇ ਨਹੀਂ ਆ, ਉੱਥੇ ਨਾ ਜਾ ਪਾਵੇ। ਕਈ ਸੈਟਿੰਗਸ ਹੈਗੀਆਂ ਨੇ। ਅਗਰ ਉਸ ਸੈਟਿੰਗਸ ਦੇ ਬਾਰੇ ਤੁਸੀਂ ਕੋਈ ਨੌਲੇਜ ਚਾਹੁੰਦੇ ਹੋ, ਮੈਨੂੰ ਮੈਸੇਜ ਕਰ ਲਓ, ਮੈਂ ਤੁਹਾਨੂੰ ਉਹ ਵੀ ਦੱਸ ਦਿਆ ਕਰਾਂਗਾ। ਅਤੇ ਆਪਣੇ ਬੱਚਿਆਂ ਕੋਲੋਂ ਫੋਨ ਨਾ ਖੋਹੋ। ਮੈਂ ਇਹ ਨਹੀਂ ਕਹਿ ਰਿਹਾ ਕਿ ਫੋਨ ਖੋਹ ਲਓ, ਲੇਕਿਨ ਧਿਆਨ ਰੱਖੋ ਕਰਦੇ ਕੀ ਪਏ ਨੇ। ਔਰ ਬੱਚਿਆਂ ਵਾਸਤੇ ਇੱਕ ਸੁਜੈਸ਼ਨ ਇਹੀ ਹੈ ਕਿ ਜਿਹੜਾ ਤੁਹਾਡੇ ਮਾਂ ਬਾਪ ਦਾ ਪੈਸਾ, ਉਹ ਤੁਹਾਡੇ ਲਈ ਹੀ ਹੈ, ਉਹ ਤੁਹਾਡੇ ਲਈ ਹੀ ਕਮਾ ਰਹੇ ਨੇ, ਤੁਹਾਡੇ ਲਈ ਹੀ ਸੇਵ ਕੀਤਾ ਹੋਇਆ। ਲੇਕਿਨ ਇਹ ਗੇਮਾਂ ਗੂਮਾਂ ਵਿੱਚ ਕੁਛ ਵੀ ਨਹੀਂ ਪਿਆ। ਔਰ ਜ਼ਿੰਦਗੀ ਦੇ ਵਿੱਚ ਕਦੀ ਵੀ ਕੋਈ ਵੀ ਔਨਲਾਈਨ ਗੇਮ ਤੋਂ ਬੰਦਾ ਕਦੀ ਨਹੀਂ ਜਿੱਤ ਸਕਦਾ। ਛੋਟੀ ਜਿਹੀ ਗੱਲ ਦੱਸਦਾ, ਸੋਚੋ ਜਿਹਨੇ ਔਨਲਾਈਨ ਗੇਮ ਬਣਾਈ ਹੈ, ਜਿਸ ਬੰਦੇ ਨੇ ਉਹ ਕਿਸੇ ਨਾ ਕਿਸੇ ਨੇ ਤਾਂ ਬਣਾਈ ਹੋਏਗੀ ਨਾ। ਉਸ ਔਨਲਾਈਨ ਗੇਮ ਨੂੰ ਓਪਰੇਟ ਕਰਨ ਵਾਲਾ ਕੋਈ ਨਾ ਕੋਈ ਬੰਦਾ ਤਾਂ ਹੋਏਗਾ। ਔਰ ਉਹ ਬੰਦਾ ਤੁਹਾਨੂੰ ਕੀ ਲੱਗਦਾ ਕਿ ਆਪਣੇ ਕੋਲ ਪੈਸਾ ਦੇ ਬੋਰੇ ਰੱਖ ਕੇ ਬੈਠਾ ਹੋਇਆ ਕਿ ਜਿਹੜੇ ਬੱਚੇ ਔਨਲਾਈਨ ਗੇਮ ਖੇਡਣਗੇ ਉਹਨਾਂ ਨੂੰ ਪੈਸੇ ਵੰਡ ਦੇਗਾ? ਉਹ ਉਹ ਤੁਹਾਡੇ ਤੁਹਾਨੂੰ ਪੈਸੇ ਵੰਡਣ ਵਾਸਤੇ ਨਹੀਂ, ਤੁਹਾਡੇ ਕੋਲ ਜਿੰਨਾ ਵੀ ਪੈਸਾ ਹੈ ਉਹ ਹੜਪ ਕਰਨ ਵਾਸਤੇ ਬੈਠੇ ਹੋਏ ਨੇ। ਔਨਲਾਈਨ ਗੇਮਾਂ ਤੋਂ ਬਚੋ। ਕੋਈ ਵੀ ਔਨਲਾਈਨ ਗੇਮ ਜ਼ਿੰਦਗੀ ਵਿੱਚ ਕਦੇ ਵੀ ਕੋਈ ਤੁਹਾਨੂੰ ਜਿਤਾ ਨਹੀਂ ਸਕਦੀ। ਆ ਜਿਹੜੇ ਵੱਡੇ ਵੱਡੇ ਕ੍ਰਿਕਟਰ, ਵੱਡੇ ਵੱਡੇ ਸੈਲੀਬ੍ਰਿਟੀ ਐਡ ਕਰਦੇ ਆ, ਡ੍ਰੀਮ ਇਲੈਵਨ 'ਤੇ ਪੈਸਾ ਲਗਾਓ ਜੀ, ਫਲਾਣੀ ਜਗ੍ਹਾ 'ਤੇ ਪੈਸਾ ਲਗਾਓ ਜੀ, ਤੁਸੀਂ ਜਿੱਤੋਗੇ। ਇਹਨਾਂ ਨੇ ਆਪ ਕਦੀ ਪੈਸਾ ਨਹੀਂ ਲਗਾਇਆ ਉੱਥੋਂ। ਐਡ ਸਿਰਫ ਤਾਂ ਕਰਦੇ ਆ, ਇਹਨਾਂ ਨੂੰ ਪੈਸੇ ਮਿਲਦੇ ਆ। ਜ਼ਿੰਦਗੀ ਵਿੱਚ ਕਦੀ ਡ੍ਰੀਮ ਇਲੈਵਨ ਤੋਂ, ਸਰਕਲ ਵਨ ਤੋਂ ਕਦੀ ਕੋਈ ਨਹੀਂ ਜਿੱਤਿਆ। ਹੋਰ ਜਿਹੜੇ ਆ ਚਿਕਨ ਰੋਡ, ਜੋ ਵੀ ਔਨਲਾਈਨ ਗੇਮਾਂ ਹੈਗੀਆਂ ਜਿਨ੍ਹਾਂ ਦੀਆਂ ਐਡਾਂ ਆਉਂਦੀਆਂ, ਇਹਨਾਂ ਤੋਂ ਕਦੀ ਕੋਈ ਜ਼ਿੰਦਗੀ ਵਿੱਚ ਨਹੀਂ ਜਿੱਤ ਸਕਿਆ, ਨਾ ਹੀ ਜਿੱਤਿਆ। ਇਹਨਾਂ ਨੇ ਤੁਹਾਡੇ ਪੈਸੇ ਹੜੱਪ ਲੈਣੇ ਨੇ। ਇਸ ਕਰਕੇ ਇਸ ਕਰਕੇ ਔਨਲਾਈਨ ਗੇਮਾਂ ਤੋਂ ਬਚੋ ਬਸ। Thank you.